ਗੁਰੂ ਪਿਆਰਿਓ, ਕਿਉਂ ਜੀਵ ਇਸਤਰੀ ਨੂੰ ਆਤਮਿਕ ਕਲੇਸ਼ ਵਿਆਪਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਛਪੰਜਾ ਅੰਗ ਤੇ ਬਖਸ਼ਿਸ਼ ਕਰਦੇ ਹਨ। ਬਿਨ ਰਾਸੀ ਵਪਾਰੀਆਂ ਧੱਕੇ ਕੁੰਡਾਂ ਚਾਰ। ਸਰਮਾਏ ਤੋਂ ਬਿਨਾਂ ਵਪਾਰੀ ਨਫੇ ਵਾਸਤੇ ਵਿਅਰਥ ਹੀ ਚੌਹੀਂ ਪਾਸੇ ਧੱਕਦਾ ਹੈ। ਮੂਲ ਨਾ ਬੂਝੈ ਆਪਣਾ, ਵਸਤ ਰਹੀ ਘਰ ਬਾਰ। ਜਿਹੜਾ ਮਨੁੱਖ ਆਪਣੀ ਜ਼ਿੰਦਗੀ ਦੇ ਮੂਲ ਪ੍ਰਭੂ ਨੂੰ ਨਹੀਂ ਸਮਝਦਾ, ਉਸ ਦਾ ਅਸਲ ਸਰਮਾਇਆ ਉਸਦੇ ਹਿਰਦੇ ਘਰ ਵਿੱਚ ਹੀ ਅਣਪਛਾਤਾ ਪਿਆ ਰਹਿੰਦਾ ਹੈ। ਬਿਨ ਵਖਰ ਦੁਖ ਅਗਲਾ, ਕੂੜ ਮੁਠੀ ਕੁੜਿਆਰ। ਨਾਸਵੰਤ ਪਦਾਰਥਾਂ ਦੀ ਵਪਾਰਨ ਜੀਵ ਇਸਤਰੀ ਕੂੜ ਵਿੱਚ ਲੱਗ ਕੇ ਆਤਮਿਕ ਗੁਣਾਂ ਵੱਲੋਂ ਲੁੱਟੀ ਜਾ ਰਹੀ ਹੈ। ਨਾਮ ਵਖਰ ਤੋਂ ਵਾਂਝੇ ਰਹਿ ਕੇ ਉਸ ਨੂੰ ਬਹੁਤ ਆਤਮਿਕ ਕਲੇਸ਼ ਵਿਆਪਦਾ ਹੈ। ਗੁਰੂ ਪਿਆਰਿਓ, ਜੀਵ ਇਸਤਰੀ ਨੂੰ ਨਾਮ ਵਖਰ ਤੋਂ ਵਾਂਝੇ ਰਹਿ ਕੇ ਬਹੁਤ ਆਤਮਿਕ ਕਲੇਸ਼ ਵਿਆਪਦਾ ਹੈ।